ਮੰਗੇ ਨਹੀਂ ਮੰਨਦੇ, ਮੰਗੇ ਨਹੀਂ ਮੰਨਦੇ, ਲਾਰੇ ਲਾਉਂਦੇ, ਤਨਖਾਹ ਨਹੀਂ ਦਿੰਦੇ।
ਇਹ ਧਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ ਦੋ ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ, ਜਿਸ ਦੀ ਕਿ ਨਾ ਤਾਂ ਅਕਾਊਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਹਾ, ਨਾ ਲੇਖਾ ਸ਼ੇਖਾ, ਨਾ ਸਾਡੀ ਅਫਸਰਸ਼ਾਹੀ। ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ, ਪੰਦਰਾਂ ਵੀਹ ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਉਹਨਾਂ ਨੂੰ ਲੈਟਰਾਂ ਚਿੱਠੀਆਂ ਰਾਹੀਂ ਭੇਜ ਰਹੇ, ਚਿੱਠੀਆਂ ਭੇਜਦੇ ਹਾਂ ਵੀ ਭਾਈ ਸਾਨੂੰ ਕੋਈ ਜਵਾਬ ਦਿਓ, ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ। ਉਹ ਗਰੀਬ ਆਦਮੀ ਦਸ ਗਿਆਰਾਂ ਹਜ਼ਾਰ ਸੈਲਰੀ ਆ, ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਉਣਗੇ, ਕਿਵੇਂ ਰਾਸ਼ਨ ਪਾਉਣਗੇ, ਕਿੱਥੋਂ ਆਪਣੇ ਗੁਜ਼ਾਰੇ ਚਲਾਉਣਗੇ?
ਸਾਡੇ ਹੱਕ, ਸਾਡੇ ਹੱਕ, ਹੱਕ ਮੰਗਦੇ ਆ, ਹੱਕ ਮੰਗਦੇ ਆ।
ਪਿਛਲੇ ਦੋ ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ। ਦਸ ਗਿਆਰਾਂ ਹਜ਼ਾਰ ਜਿਹੜੀ ਸੈਲਰੀ ਹੈ ਸਾਡੀ, ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ। ਅਸੀਂ ਪਿਛਲੇ ਸੋਲਾਂ, ਸਤਾਰਾਂ, ਅਠਾਰਾਂ ਸਾਲਾਂ ਤੋਂ ਕੱਚੇ ਮੁਲਾਜ਼ਮਾਂ 'ਚ ਹੀ ਕੰਮ ਕਰ ਰਹੇ ਹਾਂ। ਇੱਥੇ ਤੱਕ ਕਿ ਸਾਨੂੰ ਪਰਚੀ ਵੀ ਫ੍ਰੀ ਨਹੀਂ ਹੈਗੀ, ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਹਾਂ, ਸਾਨੂੰ ਪਰਚੀ ਫ੍ਰੀ ਨਹੀਂ, ਸਾਡੇ ਪਰਿਵਾਰ ਨੂੰ ਕੋਈ ਇਲਾਜ ਫ੍ਰੀ ਨਹੀਂ ਹੈਗਾ।
ਇਹ ਸਰਕਾਰ ਨੂੰ ਚੱਲਦਾ ਕਰੋ। ਮੁਲਾਜ਼ਮ ਏਕਤਾ, ਸਾਡੀ ਰੈਲੀ, ਸਾਡੇ ਹੱਕ।
ਭਰੇ ਪੀਤੇ ਮੁਲਾਜ਼ਮ ਜ਼ੋਰਦਾਰ ਨਾਅਰੇਬਾਜ਼ੀ ਕਰਨ ਲੱਗੇ ਹੋਏ ਹੈ, ਕਿਉਂਕਿ ਇਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀਆਂ ਗਈਆਂ। ਸਿਹਤ ਵਿਭਾਗ ਵਿੱਚ ਕੰਮ ਕਰਦੇ ਇਹਨਾਂ ਕਰਮਚਾਰੀਆਂ ਨੂੰ ਸਿਹਤ ਵਿਭਾਗ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਅ, ਜਾਰੀ ਕੀਤੀਆਂ ਜਾਂਦੀਆਂ ਤਨਖਾਹਾਂ ਨਾ ਮਿਲਣ ਕਰਕੇ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜੀ ਹਾਂ, ਇਹ ਰਜਿੰਦਰਾ ਹਸਪਤਾਲ ਪਟਿਆਲਾ ਦੀਆਂ ਤਸਵੀਰਾਂ ਨੇ, ਜਿੱਥੇ ਕੱਚੇ ਮੁਲਾਜ਼ਮਾਂ ਵੱਲੋਂ ਤਨਖਾਹਾਂ ਨਾ ਮਿਲਣ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਹ ਰੋਸ ਪ੍ਰਦਰਸ਼ਨ ਤਨਖਾਹਾਂ ਦੀ ਮੰਗ ਨੂੰ ਲੈ ਕੇ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਰੱਖੇ ਹੋਏ ਆ, ਉਹਨਾਂ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਅਤੇ ਵਾਰ-ਵਾਰ ਅਫਸਰਾਂ ਦੇ ਦਰਬਾਰ ਵਿੱਚ ਜਾ ਕੇ ਆਪਣਾ ਰੋਣਾ ਰੋ ਚੁੱਕੇ ਆ, ਪਰ ਉਹਨਾਂ ਨੂੰ ਅਜੇ ਤੱਕ ਤਨਖਾਹ ਨਹੀਂ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਕੰਮ ਕਰਦੇ ਆ ਤੇ ਉਹਨਾਂ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋ ਗਿਆ ਹੈ, ਕਿਉਂਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫੀਸ, ਯੂਨੀਫਾਰਮ, ਕਿਤਾਬਾਂ ਆਦਿ ਦਾਖਲੇ ਹੋਣੇ ਹੈ, ਪਰ ਜਿੱਥੇ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਉਹਨਾਂ ਨੂੰ ਘਰ ਜ਼ਰੂਰਤ ਹੁੰਦੀ ਹੈ, ਪਰ ਘੱਟ ਰੇਟ ਤੇ ਤਨਖਾਹਾਂ ਦੇ ਤਹਿਤ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਰਕੇ ਅਖੀਰ ਇਹਨਾਂ ਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਰਜਿੰਦਰਾ ਹਸਪਤਾਲ ਪਟਿਆਲਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੱਚੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਆਪਣਾ ਗੁੱਸਾ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਇਹਨਾਂ ਨੂੰ ਤਨਖਾਹ ਨਹੀਂ ਦਿੱਤੀਆਂ ਗਈਆਂ, ਜਦਕਿ ਇਹ- ਇਹਨਾਂ ਨੂੰ ਡੀਸੀ ਰੇਟ ਤੇ ਅ, ਤਨਖਾਹ ਦਿੱਤੀਆਂ ਜਾਂਦੀਆਂ, ਪਰ ਉਹ ਵੀ ਇਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਨਹੀਂ ਮਿਲੀਆਂ, ਜਿਸ ਕਰਕੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਸਰਕਾਰ।
ਅਤੇ ਸਿਸਟਮ ਦੇ ਖਿਲਾਫ ਆਵਾਜ਼ ਚੁੱਕਣੀ ਪੈ ਰਹੀ ਹੈ।
ਹੜਤਾਲ ਜਿਹੜੀ ਹੈ ਜੀ ਰੈਗੂਲਰ, ਅਸੀਂ ਡੀਸੀ ਰੇਟ ਵਾਲੇ ਜਿਹੜੇ ਕੱਚੇ ਮੁਲਾਜ਼ਮ ਆ, ਪਿਛਲੇ ਦੋ ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ। ਦਸ ਗਿਆਰਾਂ ਹਜ਼ਾਰ ਜਿਹੜੀ ਸੈਲਰੀ ਹੈ ਸਾਡੀ, ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ। ਅਸੀਂ ਪਿਛਲੇ ਸੋਲਾਂ ਸਤਾਰਾਂ ਅਠਾਰਾਂ ਸਾਲਾਂ ਤੋਂ ਕੱਚੇ ਮੁਲਾਜ਼ਮਾਂ 'ਚ ਹੀ ਕੰਮ ਕਰ ਰਹੇ ਹਾਂ। ਇੱਥੇ ਤੱਕ ਕਿ ਸਾਨੂੰ ਪਰਚੀ ਵੀ ਫ੍ਰੀ ਨਹੀਂ ਹੈਗੀ। ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਹਾਂ, ਸਾਨੂੰ ਪਰਚੀ ਫ੍ਰੀ ਨਹੀਂ, ਸਾਡੇ ਪਰਿਵਾਰ ਨੂੰ ਕੋਈ ਇਲਾਜ ਫ੍ਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ। ਅਸੀਂ ਕਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ, ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗੂਲਰ ਕੀਤਾ ਹੁਣ ਤੱਕ।
ਸਰਕਾਰ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ।
ਹਾਂ, ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਸਾਡੀ ਸਰਕਾਰ ਲੈ ਕੇ ਆਓ, ਅਸੀਂ ਤੁਹਾਨੂੰ ਰੈਗੂਲਰ ਰੈਗੂਲਰ ਕਰਾਂਗੇ। ਅੱਜ ਦੋ ਸਾਲ ਬੀਤ ਚੁੱਕੇ ਨੇ, ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ, ਨਾ ਹੀ ਸਾਨੂੰ ਕੋਈ ਭੱਤੇ। ਤੇ ਸਾਡੇ ਬੱਚੇ ਵੀ ਸਤਾਰਾਂ ਸਾਲਾਂ ਤੋਂ, ਅਸੀਂ ਅਠਾਰਾਂ ਤੋਂ ਲੱਗੇ ਹੋਏ, ਸਾਡੇ ਬੱਚੇ ਜਿਹੜੇ ਨੇ ਜਵਾਨ ਹੋ ਚੁੱਕੇ ਨੇ, ਪਲੱਸ ਵਨ ਪਲੱਸ ਟੂ ਚ ਤਕਰੀਬਨ ਸਾਰਿਆਂ ਦੇ ਬੱਚੇ ਨੇ, ਕਈ ਨੇ ਕੋਰਸ ਕਰਨੇ ਆ। ਦੱਸੋ, ਸਰਕਾਰ ਦੱਸੇ ਵੀ ਦਸ ਹਜ਼ਾਰ ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ? ਜਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋਵੇ, ਕਿੱਦਾਂ ਅਸੀਂ ਮੈਡੀਕਲ ਕਰਾ ਲਾਂਗੇ? ਇੰਜੀਨੀਅਰਿੰਗ ਕਿੱਦਾਂ ਕਰਾ ਲਾਂਗੇ? ਕਿੱਦਾਂ ਉਹਨਾਂ ਨੂੰ ਕੋਈ ਵਕੀਲ, ਵੱਡਾ ਅਫਸਰ ਕਿੱਦਾਂ ਬਣਾ ਲਾਂਗੇ? ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲਿਆ ਮਧੋਲਿਆ ਹੋਇਆ ਸੀ। ਭਗਵੰਤ ਮਾਨ ਜੀ ਨੂੰ ਰਿਕੁਐਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਛ ਕਰੇਗੀ, ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ। ਸੋ
ਕਿੰਨੇ ਦਿਨ ਚੱਲ ਰਹੇ ਜਾਰੀ ਰਹੀ ਹੜਤਾਲ?
ਸਰ, ਇਹ ਅੱਜ ਪਹਿਲਾ ਦਿਨ ਆ। ਇਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਰੂਪ ਵਿੱਚ ਤਬਦੀਲ ਹੋ ਜਾਏਗੀ।
ਮੈਂ ਪ੍ਰਧਾਨ ਰਜੇਸ਼ ਕੁਮਾਰ ਗੋਲੂ ਦੀ ਕਲਾਸ ਚਾਰ ਗਵਰਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਤੋਂ।
ਅੱਜ ਕੀ ਕਾਰਨ ਦਾ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਧਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ ਦੋ ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ, ਜਿਸ ਦੀ ਕਿ ਨਾ ਤਾਂ ਅਕਾਊਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਹਾ, ਨਾ ਲੇਖਾ ਸ਼ੇਖਾ, ਨਾ ਸਾਡੀ ਅਫਸਰਸ਼ਾਹੀ। ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ, ਪੰਦਰਾਂ ਵੀਹ ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਉਹਨਾਂ ਨੂੰ ਲੈਟਰਾਂ ਚਿੱਠੀਆਂ ਰਾਹੀਂ ਭੇਜ ਰਹੇ, ਚਿੱਠੀਆਂ ਭੇਜਦੇ ਹਾਂ ਵੀ ਭਾਈ ਸਾਨੂੰ ਕੋਈ ਜਵਾਬ ਦਿਓ, ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ। ਉਹ ਗਰੀਬ ਆਦਮੀ ਦਸ ਗਿਆਰਾਂ ਹਜ਼ਾਰ ਸੈਲਰੀ ਆ, ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਉਣਗੇ, ਕਿਵੇਂ ਰਾਸ਼ਨ ਪਾਉਣਗੇ, ਕਿੱਥੋਂ ਆਪਣੇ ਗੁਜ਼ਾਰੇ ਚਲਾਉਣਗੇ? ਪਰ ਅਫਸਰਸ਼ਾਹੀ ਜਾਂ ਸਾਡੇ ਅਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਉਹ ਉੱਪਰ ਤੋਂ ਉੱਪਰ ਗੱਲਾਂ ਟਾਲੀ ਜਾ ਰਹੇ ਆ। ਹਰ ਅੱਜ ਦੋ ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਆ। ਉਹ ਸੈਲਰੀ ਰੁਕਣ ਦਾ ਕਾਰਨ ਨਹੀਂ ਦੱਸਦੇ, ਨਾ ਉਹ ਸੈਲਰੀ ਕਦੋਂ ਮਿਲਣੀ ਹੈ ਇਸ ਦੇ ਬਾਰੇ ਕੋਈ ਗੱਲ ਕਰ ਰਹੇ ਆ। ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ, ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ, ਪਰ ਹਜੇ ਤੱਕ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਮਿਲਿਆ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਰਜਿੰਦਰਾ ਹਸਪੀਟਲ ਦੇ ਕਲਾਸ ਚਾਰ ਮੁਲਾਜ਼ਮ ਪੱਕੇ ਕੱਚਿਆਂ ਦੀ ਸਭ ਦੀ ਸ਼ੁਰੂ ਕਰੀ ਅੱਜ ਤੋਂ, ਜਿਸ ਦਾ ਇੱਕੋ ਇੱਕ ਨਾਅਰਾ ਕਿ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ। ਜੋ ਵਿਚਾਰੇ ਦਸ ਗਿਆਰਾਂ ਹਜ਼ਾਰ ਤੇ ਆਪਣੀ ਜ਼ਿੰਦਗੀ ਰੋਲਦੇ ਆ, ਅਠਾਰਾਂ ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆਂ ਨੂੰ, ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਸਾਕ ਨਹੀਂ ਲਈ। ਉਹ ਅਠਾਰਾਂ ਸਾਲ ਤੋਂ ਜਿਹੜੀ ਸਰਕਾਰ ਆਉਂਦੀ ਆ, ਤੁਹਾਨੂੰ ਇਸ ਵਾਰ ਪੱਕੇ ਕਰ ਦਾਂਗੇ, ਇਸ ਵਾਰ ਪੱਕੇ ਕਰ ਦਾਂਗੇ, ਇਸੇ ਤਰ੍ਹਾਂ ਚੱਲਦੇ ਆ। ਉਹ ਵਿਚਾਰੇ ਅੱਜ ਉਹ ਸਾਰੇ ਓਵਰੇਜ ਹੋ ਗਏ, ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ। ਉਹ ਇਹ ਨਹੀਂ ਹੈ ਵੀ ਕਿਸੇ ਹੋਰ ਜਾ ਕੇ ਮਹਿਕਮੇ 'ਚ ਅਪਲਾਈ ਕਰ ਦੇਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰ ਦੇਣਗੇ, ਕਿਉਂਕਿ ਸਾਰੇ ਓਵਰੇਜ ਹੋ ਗਏ। ਪਰ ਸਾਡੀ ਸਰਕਾਰਾਂ ਬਾਰ-ਬਾਰ ਆ ਰਹੀਆਂ ਨੇ, ਇਹੀ ਝੂਠੇ ਵਾਅਦੇ, ਇਹੀ ਝੂਠੇ ਲਾਰੇ ਲਾ ਰਹੀਆਂ ਨੇ। ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਹੈ। ਇਸ ਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਣਾ ਜੀ ਆ ਰਹੇ ਥੋੜ੍ਹੀ ਦੇਰ 'ਚ, ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ, ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਐਲਾਨ ਕਰ ਦਾਂਗੇ ਜੀ।